ਲੰਗਰ, ਮਟਰ ਪਨੀਰ, ਚਣਿਆਂ ਦੀ ਸਬਜ਼ੀ, ਕਰਾਰੀ ਕਰਾਰੀ ਦਾਲ, ਵਾਲੀ ਚੌਲ, ਤੰਦੂਰੀ ਫੁਲਕਾ, ਅੰਮ੍ਰਿਤਸਰੀ ਕੁਲਚਾ, ਸਾਦਾ ਫੁਲਕਾ।
ਬਾਬਿਓ, ਸਾਡੇ ਗੁਰੂ ਘਰਾਂ 'ਚ ਏਦਾਂ ਆਵਾਜ਼ਾਂ ਆਉਂਦੀਆਂ। ਦੇਖੋ, ਪ੍ਰੋਡਕਟ ਗਿਣੋ ਕਿੰਨੇ ਕਿੰਨੇ ਆ ਬਾਬਿਆਂ ਦੇ। ਮੈਂ ਕਿਹਾ ਵਾਹ ਜੀ ਵਾਹ, ਬਾਬਾ ਇਹਦਾ ਆਨੰਦ ਭਰੇ ਆ, ਸਵਾਦ ਨਜ਼ਾਰਾ ਆ ਗਿਆ ਦਾਤਿਆ, ਨਜ਼ਾਰਾ ਆ ਗਿਆ, ਜਿਹਨੂੰ ਕਹਿੰਦਾ ਆਨੰਦ ਆ ਗਿਆ ਜੀ, ਆਨੰਦਪੁਰ ਆ ਕੇ ਆਨੰਦ ਆ ਗਿਆ।
ਦੋਸਤੋ, ਅਸੀਂ ਘਰੋਂ ਤੁਰੇ ਸਵੇਰ ਨੂੰ ਸਾਝਰੇ ਚਾਰ ਵਜੇ ਔਰ ਰਸਤੇ ਦੇ ਵਿੱਚ ਜੋ ਜੋ ਅਸੀਂ ਦੇਖਿਆ, ਇੰਨਾ ਸੁੰਦਰ ਨਜ਼ਾਰਾ, ਉਹ ਤੁਹਾਨੂੰ ਵੀ ਅਸੀਂ ਦਿਖਾ ਰਹੇ ਹਾਂ ਔਰ ਤੁਸੀਂ ਵੀ ਦੇਖੇ ਬਿਨਾਂ ਨਹੀਂ ਰਹਿ ਪਾਉਂਗੇ, ਇਹ ਗੱਲ ਪੱਕੀ ਆ, ਕਿਉਂਕਿ ਐਦਾਂ ਦਾ ਅਦਭੁਤ ਨਜ਼ਾਰਾ ਕਦੇ-ਕਦੇ ਜ਼ਿੰਦਗੀ 'ਚ ਆਉਂਦਾ। ਤੇ ਅਸੀਂ ਰਸਤੇ ਦੇ ਵਿੱਚ ਤੇਲ ਵੀ ਪਵਾਇਆ, ਅਸੀਂ ਰਸਤੇ ਦੇ ਵਿੱਚ ਸ- ਆਪਣੇ ਸਵਾਂ ਦੇ ਉੱਪਰੋਂ ਵੀ ਲੰਘੇ ਆ। ਤੁਹਾਡੇ ਨਾਲ ਰਾਹ ਦੇ ਵਿੱਚ ਜਾਂਦੇ ਬੰਦੇ ਅਸੀਂ ਹਾਈ ਫਾਈ ਵੀ ਕੀਤਾ ਤੇ ਤੇਲ ਪਵਾਇਆ। ਰਸਤੇ ਦੇ ਵਿੱਚ ਸਾਨੂੰ ਟੱਕਰ ਗਿਆ ਉੱਪਰ ਬਾਬਾ ਜੀ, ਅਮਰੂਦ ਖਾ ਰਹੇ ਸੀਗੇ। ਤੇ ਤੁਸੀਂ ਵੀ ਕਰੋ। ਜਦੋਂ ਲੱਗ ਗਿਆ ਪਤਾ ਕਿ ਵੀਡੀਓ ਬਣਦੀ ਆ ਤੇ ਉਹ ਵਿਚਾਰਾ ਕੈਮਰੇ ਤੋਂ ਬਚਦਾ ਬਚਦਾ ਉੱਠ ਕੇ ਚਲਾ ਗਿਆ ਜੀ। ਤੇ ਅਸੀਂ ਵੀ ਹੁਣ ਬਾਬਾ ਜੀ ਦੇ ਘਰ ਪਹੁੰਚ ਗਏ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਮੈਂ ਤੁਹਾਡਾ ਆਪਣਾ ਕੁਲਵੀਰ ਸਾਦੜਾ ਨਵਾਂ ਸ਼ਹਿਰ ਦਰਸ਼ਨ ਕਰਨ ਆਏ ਆ, ਉਹ ਵੀ ਅਨੰਦਪੁਰ ਸਾਹਿਬ ਹੋਲਾ ਮਹੱਲਾ, ਤੇ ਨਾਲ ਦੀ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲੇ ਦਰਸ਼ਨ ਕਰਾਂਗੇ ਬਾਬਿਆਂ ਦੇ। ਹਜੇ ਮੱਥਾ ਟੇਕਣ ਜਾਣਾ ਹੈ ਤੇ ਸਾਡੀ ਅੱਜ ਇਹ ਪਹਿਲੀ ਸਵੇਰ ਹੈ ਜੀ, ਤੇ ਜਿਹੜਾ ਕਿ ਦਿਨ ਹੈਗਾ ਸ਼ਨੀਵਾਰ ਦਾ। ਕੱਲ੍ਹ ਨੂੰ ਜਿਹੜੀ ਕੀ ਆ ਚੌਵੀ ਔਰ ਪੱਚੀ ਨੂੰ ਸੰਗਤ ਦਾ ਜ਼ੋਰ ਹੋਣਾ ਇੱਥੇ ਬਹੁਤ ਜ਼ਿਆਦਾ, ਤੇ ਅਸੀਂ ਸੋਚਿਆ ਕਿ ਅੱਜ ਜਿਹੜਾ ਕੀ ਹੈ ਇੱਥੇ ਮੱਥਾ ਟੇਕ ਲੈਣਾ ਚਾਹੀਦਾ, ਨਤਮਸਤਕ ਹੋ ਲੈਣਾ ਚਾਹੀਦਾ ਬਾਬਿਆਂ ਦੇ। ਤੇ ਆ ਜਾਓ ਦੋਸਤੋ, ਫਿਰ ਹੁਣ ਆਪਾਂ ਵੀ ਚੱਲਦੇ ਆ ਨਾਲ ਦੀ ਨਾਲ। ਦੇਖੋ ਰੌਣਕ ਦੇਖੋ ਬਾਬਿਆਂ ਦੇ ਕਿ ਸਾਰੀ ਜ਼ਿੰਦਗੀ 'ਚ ਮੈਨੂੰ ਲੱਗਦਾ ਵੀ ਅਸੀਂ ਹੋਲੇ ਮਹੱਲੇ ਪਹਿਲੀ ਵਾਰ ਸਾਨੂੰ ਦਰਸ਼ਨ ਕਰਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਇਆ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਇੱਥੇ ਹੋਲਾ ਮਹੱਲਾ, ਜਿਹੜਾ ਗੁਰੂ ਸਾਹਿਬ ਨੇ ਹੋਲੇ ਮਹੱਲੇ ਦਾ ਆਗਾਜ਼ ਕੀਤਾ ਸੀ। ਦੂਜੀ ਦੇਖੋ ਕਿੰਨੀ ਵਧੀਆ ਲਾਈ ਹੋ ਹੈ ਨਾ, ਜਿਹੜੀ ਆ ਆਪਣੇ ਡੈਕੋਰੇਸ਼ਨ ਦੇ ਲਈ ਪਰਦੇ ਵੀ ਯੂਜ਼ ਕੀਤੇ ਹੋ ਆ ਤੇ ਬਹੁਤ ਸੋਹਣੇ ਲੱਗਦੇ ਆ ਇਹ। ਲਓ ਜੀ ਦੋਸਤੋ, ਸਾਡੇ ਗੁਰੂਆਂ ਦਾ ਜਿਹੜਾ ਕੀ ਆ, ਇਹਨੂੰ ਘਰ ਕਹਿ ਸਕਦੇ ਆ ਆਪਾਂ, ਮਹਿਲ ਕਹਿ ਸਕਦੇ ਆ ਆਪਾਂ, ਉਹਨਾਂ ਦਾ ਸਾਰਾ ਦੇਖੋ ਕਿੰਨਾ ਸੋਹਣਾ ਆ ਜਿਹੜਾ ਕੀ ਆ। ਜਦੋਂ ਵੀ ਤੁਸੀਂ ਆਨੇ ਆ ਤੇ ਤੁਹਾਨੂੰ ਇੱਥੇ ਜੋੜਾ ਘਰ ਥੱਲੇ ਮਿਲ ਜਾਵੇਗਾ, ਸਮਾਨ ਰੱਖਣ ਨੂੰ ਉੱਪਰ ਮਿਲ ਜਾਵੇਗਾ, ਡਿਸਪੈਂਸਰੀ ਇੱਥੇ ਹੈਗੀ ਆ। ਤੇ ਪਹਿਲਾਂ ਡਿਸਪੈਂਸਰੀ ਮਿਲੇਗੀ ਤੁਹਾਨੂੰ, ਫਿਰ ਇੱਥੇ ਸਾਰਾ ਕੁਝ ਏਟੀਐਮ ਵੀ ਮਿਲ ਜਾਵੇਗਾ। ਜੋੜੇ ਘਰ ਜਾਣਾ ਜੀ ਆਪਾਂ ਹਨਾ।
ਤੇ ਜਮ੍ਹਾਂ ਕਰਾਉਣ ਤੋਂ ਬਾਅਦ ਤੇ ਆਪਾਂ ਹੁਣ ਚੱਲਦੇ ਆਂ ਤੇ ਬਾਬਿਆਂ ਦੇ ਦਰਸ਼ਨ ਕਰਨ, ਤੇ ਪਹਿਲਾਂ ਦੇਗ ਪ੍ਰਸ਼ਾਦ ਜੇ ਕਰਾਣੇ ਉੱਥੋਂ, ਤੇ ਫਿਰ ਆਪਾਂ ਉਹ ਤੋਂ ਬਾਅਦ ਜਿਹੜਾ ਕੀ ਆ ਮਿਲਦੇ ਆਂ। ਹਾਂਜੀ ਦੋਸਤੋ, ਤੁਸੀਂ ਵੀ ਜਿਹੜਾ ਕੀ ਆ ਦਰਸ਼ਨ ਕਰ ਸਕਦੇ ਆ ਤੇ ਇੱਥੇ ਤਖਤ ਸ੍ਰੀ ਕੇਸਗੜ੍ਹ ਦੇ ਤੇ ਅਸੀਂ ਪਹੁੰਚੇ ਆ ਅੱਜ। ਤੇ ਹੁਣ ਅਸੀਂ ਪਹਿਲਾਂ ਇੱਥੇ ਜਿਹੜਾ ਕੀ ਆ ਇਹ ਕੜਾਹ ਪ੍ਰਸ਼ਾਦ ਦੀ ਦੇਗ ਕਰਾਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਕੀ ਐਂਟਰੀ ਕਰਾਂਗੇ, ਤੇ ਤੁਸੀਂ ਵੀ ਤੇ ਆ ਸਕਦੇ ਆ। ਤੇ ਦੋਸਤੋ, ਇੱਥੇ ਆਉਣ ਦੇ ਲਈ ਤੁਹਾਨੂੰ ਦਰਸ਼ਨ ਕਰਨ ਦੇ ਲਈ ਆਪਣਾ ਸਮਾਂ ਕੱਢਣਾ ਪਵੇਗਾ। ਜ਼ਰੂਰੀ ਕੰਮ ਛੱਡ ਕੇ ਤੁਸੀਂ ਬਾਬਿਆਂ ਦੇ ਦਰਸ਼ਨ ਕਰਨ ਆਓ ਤੇ ਬਾਬੇ ਤੁਹਾਨੂੰ ਜਿਹੜਾ ਕੀ ਆ ਪ੍ਰਮਾਤਮਾ ਤੁਹਾਡਾ ਭਲਾ, ਅਸੀਂ ਕਹਿ ਸਕਦੇ ਹਾਂ ਕਿ ਇਹੀ ਬੰਦਾ ਆਸ ਲੈ ਕੇ ਆਉਂਦਾ ਕਿ ਸਭ ਦਾ ਭਲਾ ਕਰੇ। ਸੋ ਦੂਜੀ ਗੱਲ ਇਹ ਆ ਵੀ ਤੁਸੀਂ ਇੱਥੇ ਆਣੇ ਦੇ ਲਈ ਜੇਕਰ ਤੁਸੀਂ ਆਉਣਾ ਆ, ਤੁਸੀਂ ਟ੍ਰੇਨ ਰਾਹ ਆ ਸਕਦੇ ਆ, ਬੱਸ ਰਾਹ ਆ ਸਕਦੇ ਆ ਦੋਸਤੋ, ਟੈਕਸੀ, ਸਾਰੇ ਚਾਰੋਂ ਪਾਸਿਆਂ ਤੋਂ ਰਾਹ ਖੁੱਲ੍ਹੇ ਆ। ਤੇ ਜਿਹੜਾ ਕੀ ਆ ਸੰਗਤ ਦਾ ਪੂਰਾ ਜਲੌ ਆ।
ਇੱਥੋਂ ਫੜ ਲਿਓ। ਹਾਂ ਵੀ।
ਤੇ ਤੁਸੀਂ ਆਹ ਦੇਖੋ ਕਿੰਨੀ ਸੰਗਤ ਆ। ਤੇ ਬੱਚਾ ਪੁਰਾਣਾ, ਸਭ ਤੋਂ ਪੁਰਾਣਾ ਜਿਹੜਾ ਕਿ ਦਰਖਤ ਵੀ ਤੁਸੀਂ ਦੇਖ ਰਹੇ ਆ। ਤੇ ਇਹ ਜਿਹੜੇ ਕਿ ਮਨਮੋਹਕ ਦ੍ਰਿਸ਼ ਆ, ਇਹ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਏ ਹਾਂ ਦੋਸਤੋ। ਦੇਖੋ ਕਿੰਨਾ ਸੋਹਣਾ ਜਿਹੜਾ ਦਰਖਤ ਆ, ਇਹ ਬਹੁਤ ਹੀ ਪੁਰਾਣਾ ਔਰ ਜਿਹਨੂੰ ਕਹਿ ਸਕਦੇ ਹਾਂ ਕਿ ਪੁਰਾਤਨ ਹੈ। ਤੇ ਉੱਪਰ ਤੱਕ ਦੇਖੋ ਹਜੇ ਵੀ ਹਰਾ ਭਰਾ ਆ ਔਰ ਇੱਦਾਂ ਦਾ ਜਿਹੜਾ ਕਿ ਦਰਖਤ ਆ, ਇੰਨਾ ਸੋਹਣਾ ਜਿਹੜਾ ਕਿ ਪਿੱਪਲ ਆ ਇਹ ਦੋਸਤੋ, ਬੋਹੜ ਆ। ਤੇ ਇਹਨੂੰ ਦੇਖ ਕੇ ਦੋਸਤੋ ਮਨ ਖੁਸ਼ ਹੋ ਗਿਆ, ਮਨ ਖੁਸ਼ ਹੋ ਗਿਆ ਬੋਹੜ ਨੂੰ ਦੇਖ ਕੇ ਦੋਸਤੋ। ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਦੋਸਤੋ, ਬੋਹੜ ਦੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਜੀ ਦੋਸਤੋ ਲਾਈਨ ਦੇ ਵਿੱਚ ਲੱਗਣ ਦੀ ਤਿਆਰੀ ਕਰ ਲਈ। ਤੇ ਲਾਈਨ ਦੇ ਵਿੱਚ ਸੰਗਤ ਦਾ ਜਿਹੜਾ ਜੋਸ਼ ਆ ਉਹ ਠਾਠਾਂ ਮਾਰ ਰਿਹਾ ਸੀਗਾ ਤੇ ਸਾਡਾ ਜੋਸ਼ ਵੀ ਠਾਠਾਂ ਮਾਰ ਰਿਹਾ ਸੀ। ਤੇ ਅਸੀਂ ਵੀ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਹੋਏ ਤੇ ਆਪਾਂ ਵੀ ਲਾਈਨ ਦੇ ਵਿੱਚ ਲੱਗੇ ਤੇ ਬਾਬਿਆਂ ਦੇ ਦਰਸ਼ਨ ਕਰਨ ਦੇ ਲਈ ਮਨ ਦੇ ਵਿੱਚ ਚਾਅ ਪੈਦਾ ਹੋ ਗਿਆ ਤੇ ਅਸੀਂ ਵੀ ਜੈ ਜੈਕਾਰ ਕਰਦੇ ਹੋਏ ਲਾਈਨ ਦੇ ਵਿੱਚ ਜਾ ਲੱਗੇ ਔਰ ਸਾਡੀ ਵਾਰੀ ਆਈ ਤੇ ਅਸੀਂ ਵੀ ਰੱਬ ਦਾ ਨਾਮ ਲਿਆ। ਦੋ ਮਿੰਟ ਸਕੂਨ ਦੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਕੇ ਵਸਾਏ ਤੇ ਜਿਹੜਾ ਨਜ਼ਾਰਾ ਆ ਗਿਆ ਵੀ ਆਹ ਜਿਹੜਾ ਮੇਰੇ ਲਈ ਪਲ ਸੀਗਾ ਦੋਸਤੋ, ਸਭ ਤੋਂ ਸਭ ਤੋਂ ਵਧੀਆ ਪਲ ਸੀਗਾ ਜਿਹੜਾ ਮੈਂ ਇਸ ਜਗ੍ਹਾ ਦੇ ਉੱਪਰ, ਕਿਲ੍ਹੇ ਦੇ ਉੱਪਰ ਜਾ ਕੇ ਜਦੋਂ ਆਪਾਂ ਉਹ ਬਿਤਾਏ, ਮੇਰੇ ਲਈ ਸਭ ਤੋਂ ਸੋਹਣੇ ਪਲ ਸੀਗੇ ਦੋਸਤੋ ਇਹ। ਔਰ ਮੈਨੂੰ ਜਿਹੜਾ ਕੀ ਆ ਬਹੁਤ ਸਕੂਨ ਮਿਲਿਆ ਇੱਥੇ ਆ ਕੇ। ਲਓ ਜੀ ਦੋਸਤੋ, ਅਸੀਂ ਆਏ ਹਾਂ ਜੀ ਗੁਰੂ ਤੇਗ ਬਹਾਦਰ ਜੀ ਦੇ ਅਸਥਾਨ ਤੇ। ਕਹਿੰਦੇ ਵੀ ਜਿੱਥੇ ਹਰ ਇੱਕ ਨੂੰ ਜਿਹੜੇ ਕਿ ਆ ਸਾਰੇ ਦੁੱਖ ਕਹਿੰਦੇ ਦੂਰ ਹੁੰਦੇ ਆ ਕਿ ਗੁਰੂ ਤੇਗ ਬਹਾਦਰ ਜੀ ਦਾ ਘਰ। ਤੇ ਇਹ ਸਾਡੇ ਗੁਰੂ ਗੋਬਿੰਦ ਸਿੰਘ ਜੀ ਤੇ ਛੋਟੇ ਸਾਹਿਬਜ਼ਾਦੇ ਕਿਸੇ ਸਮੇਂ ਇੱਥੇ ਖੇਲੇ ਹੋਣਗੇ ਨਾ।
ਲਓ ਜੀ ਦੋਸਤੋ, ਤੁਸੀਂ ਖਾਲਸੇ ਦੀ ਜਨਮ ਭੂਮੀ ਦੇ ਦਰਸ਼ਨ ਕਰ ਰਹੇ ਹੋ ਜੀ, ਤੇ ਖਾਲਸੇ ਦੀ ਜਨਮ ਭੂਮੀ ਆ ਜੀ ਇਹ ਅਨੰਦਪੁਰ ਸਾਹਿਬ ਦਾ ਕਿਲ੍ਹਾ, ਤੇ ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਤੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਉਹਨਾਂ ਦੇ ਇਸ ਵੇਲੇ ਕਹਿ ਸਕਦੇ ਹਾਂ ਕਿ ਘਰ ਦੇ ਦਰਸ਼ਨ ਕਰ ਰਹੇ ਹੋ, ਉਹਨਾਂ ਦੇ ਉਹਨਾਂ ਦੇ ਕਿਲ੍ਹੇ ਦੇ ਦਰਸ਼ਨ ਕਰ ਰਹੇ ਹੋ, ਤੇ ਉਸ ਸੰਗਤ ਤੁਸੀਂ ਇੱਥੇ ਪਹੁੰਚੇ ਹੋਏ ਹੋ ਤੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਇਹ ਕਰ ਲੈ ਬਾਬਿਆਂ ਦੇ। ਤੇ ਹੁਣ ਜਿਹੜਾ ਕੀ ਆ ਨਾ, ਆਪਾਂ ਲੰਗਰ ਵੱਲ ਚੱਲਾਂਗੇ ਤੇ ਲੰਗਰ ਵੱਲ ਦੇਖਦੇ ਹਾਂ ਤੇ ਉੱਥੇ ਕਿਆ ਬਣਦਾ, ਤੇ ਬਾਬਿਆਂ ਦਾ ਪ੍ਰਸ਼ਾਦਾ ਜਿਹੜਾ ਛਕਾਂਗੇ, ਤੇ ਫਿਰ ਉਸ ਤੋਂ ਬਾਅਦ ਆਪਾਂ ਨੇ ਜਿਹੜੀ ਅਗਲਾ ਦਾ ਗੱਲਬਾਤ ਆ ਉਹ ਤੁਹਾਨੂੰ ਆਪਾਂ ਅੱਗੇ ਦਿਖਾਵਾਂਗੇ ਜਿੱਦਾਂ ਵੀ ਆ। ਤੇ ਹੁਣ ਚੱਲੀਏ ਆਪਾਂ ਸਿੱਧੇ ਤੇ ਲੰਗਰ ਹਾਲ ਦੇ ਵਿੱਚ ਜੀ, ਤੇ ਲੰਗਰ ਹਾਲ ਦੇ ਵਿੱਚ ਬਾਬਿਆਂ ਦਾ ਲੰਗਰ ਛਕ ਕੇ ਤੇ ਉਸ ਤੋਂ ਬਾਅਦ ਹੀ ਜਿਹੜਾ ਕੀ ਆਪਾਂ ਅੱਗੇ ਦਾ ਤੁਹਾਨੂੰ ਮਾਹੌਲ ਦਿਖਾਵਾਂਗੇ ਤੇ ਕੀ ਆ ਬਾਬਿਆਂ ਦੀ ਜਿਹੜੀ ਕੀ ਆ ਤੇ ਹੋਲੇ ਮਹੱਲੇ ਦੀ ਰੌਣਕ ਦਿਖਾਣੇ ਤੁਹਾਨੂੰ। ਆਓ ਚੱਲੀਏ ਜੀ। ਵਾਹਿਗੁਰੂ। ਆ ਦੇਖੋ ਦੋਸਤੋ, ਰੇਲ ਗੱਡੀ ਦਾ ਸੰਗਤਾਂ ਭਰ ਭਰ ਆਉਂਦੀਆਂ ਰੇਲ ਗੱਡੀ 'ਚ, ਤੇ ਇੱਧਰ ਕਿੰਨਾ ਸੋਹਣਾ ਮਨਮੋਹਕ ਜਿਹੜਾ ਕਿ ਦ੍ਰਿਸ਼ ਆ, ਤੁਸੀਂ ਇੱਥੋਂ ਦੇਖੋ ਤੇ ਇਹਨੂੰ ਦੇਖ ਸਕਦੇ ਆ ਕਿ ਸਾਰੀ ਸੰਗਤ ਦੇ ਨਾਲ ਰੌਣਕ ਭਰੀ ਪਈ ਆ। ਉਹ ਦੇਖੋ ਪਰੇ ਕਿੰਨੀ, ਉਹ ਪਿੱਛੇ ਤੱਕ ਆ, ਉਹ ਦੇਖੋ ਸਾਰੀ ਨਿਗਾਹ ਮਾਰ ਕੇ ਦੇਖੋ ਨਾ। ਤੇ ਇੱਧਰ ਵੀ ਜਿਹੜਾ ਲੰਗਰ ਚੱਲ ਰਿਹਾ ਬਾਬਿਆਂ ਦਾ, ਤੇ ਇੱਧਰ ਨੂੰ ਤੇ ਤੇ ਦੋਸਤੋ ਇਹ ਜੀ ਕਿਲ੍ਹਾ ਆ, ਤੇ ਇਹ ਕਿਲ੍ਹੇ ਦੀ ਜਿਹੜੀ ਤੁਸੀਂ ਦੀਵਾਰ ਦੇਖ ਰਹੇ ਹੋ, ਮੁੱਖ ਦੀਵਾਰ ਆ ਪਿੱਛੇ, ਤੇ ਕਹਿ ਸਕਦੇ ਹਾਂ ਕਿ ਇਹ ਗੁਰੂ ਤੇਗ ਬਹਾਦਰ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ, ਤੇ ਉਹਨਾਂ ਦਾ ਬਚਪਨ ਜਿਹੜਾ ਕਿ ਉਹ ਇੱਥੇ ਬੀਤਿਆ ਸੀਗਾ। ਤੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਛੱਡਿਆ, ਪਰ ਜਿਹੜਾ ਕਿ ਅੱਜ ਹੈਗਾ ਖਾਲਸਾ ਤੇ ਜਿਹੜਾ ਹੋਲਾ ਮਹੱਲਾ, ਜਿਹੜਾ ਕਿ ਗੁਰੂ ਸਾਹਿਬ ਨੇ ਹੋਲੇ ਮਹੱਲੇ ਦਾ ਹੋਲਾ ਮਹੱਲਾ ਦੀ ਜਿਹੜੀ ਕਿ ਸ਼ੁਰੂ ਕੀਤਾ ਸੀਗਾ, ਤੇ ਅੱਜ ਦਾ ਦਿਨ ਤੇ ਕਹਿ ਸਕਦੇ ਕਿ ਹੋਲੇ ਮਹੱਲਾ ਮਨਾਉਣ ਦੇ ਲਈ ਆਪਾਂ ਆਏ ਆ। ਤੇ ਦੋਸਤੋ ਆਓ ਹੁਣ ਆਪਾਂ ਚੱਲਦੇ ਹਾਂ ਲੰਗਰ ਦੇ ਵਿੱਚ, ਤੇ ਅੱਜ ਇੱਥੇ ਲੰਗਰ ਚੱਲ ਰਿਹਾ, ਵਧੀਆ ਪ੍ਰਬੰਧ ਕੀਤਾ ਹੋਇਆ ਦੋਸਤੋ ਦੇਖੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ ਮੇਲੇ 'ਚ ਰੁਮਾਲ ਬਾਬਿਆਂ ਦੇ ਘਰ ਦੇਖੋ, ਮੱਥਾ ਟੇਕਣਾ ਦੇ ਪ੍ਰਸ਼ਾਦ ਸਮਾਨ ਆ। ਦੇਖ ਤਾਂ ਨਿਆਣੇ ਅੱਗੇ ਨਾ ਡੋਰੇਮੋਨ ਨੂੰ ਲੈ ਕੇ ਰੋਈ ਜਾਣਾ ਹੈ ਨਾ। ਹੁਣ ਵੀ ਦੱਸਿਓ ਯਾਰ ਕਿਹੜਾ ਕਿਹੜਾ ਰੋਇਆ ਡੋਰੇਮੋਨ ਨੂੰ? ਡੋਰੇਮੋਨ ਲੈਣਾ ਸਾਡੇ ਵਾਲੇ ਤਾਂ ਹਜੇ ਵੀ ਕਹਿਣਾ ਡੋਰੇਮੋਨ ਲੈਣਾ ਹੈ ਨਾ। ਬੈਟ ਬੱਲੇ, ਬੈਟ ਬੱਲੇ ਵੀ ਲੈ ਕੇ ਜਾਣੇ ਆ, ਬੀਬੀਆਂ ਨੇ ਕਹਿਣਾ ਬੈਟ ਬੱਲੇ ਲੈ ਕੇ ਜਾਣੇ ਨਾ। ਹਾਂ ਆਹ ਤਾਂ ਬੜੀ ਆ ਪਿਸਤੌਲੀ ਜ਼ਿਆਦੇ ਆ।
ਕਿੰਨੇ ਆ ਦੇਖ ਲਾ ਆਪਦੇ ਦਾ ਗੱਡੀ ਆ ਲੈ ਜਾਓ। ਅਸੀਂ ਤਾਂ ਦੇਖਦੇ ਆ, ਮੈਂ ਕਿਹਾ ਜਾਂ ਨਿਆਣੇ ਹੁੰਦੇ ਸੀ ਕਹਿਣਾ ਪਾਪਾ ਮੈਂ ਆਹ ਲੈਣਾ ਹੈ, ਹੁਣ ਦਿੱਤਾ। ਤੇ ਚਲੋ ਬਹੁਤ ਸੋਹਣੇ ਆ ਬਈ। ਆ ਜਾਓ, ਇੱਕ ਇੱਕ ਮੇਰੇ ਵੱਲੋਂ ਸਾਰਿਆਂ ਨੂੰ ਗਿਫਟ ਆ ਬਈ। ਕਿਹੜਾ ਏਰੀਆ ਬਾਈ ਆਪਣਾ? ਇੱਥੇ ਲੋਕਲ ਹੀ ਆ?
ਅੰਮ੍ਰਿਤਸਰ, ਅੰਮ੍ਰਿਤਸਰ, ਅੰਮ੍ਰਿਤਸਰ।
ਅੱਛਾ, ਐਡੀ ਦੂਰੋਂ ਆ ਕੇ ਆਏ ਇੱਥੇ। ਅੱਛਾ ਅੱਛਾ ਅੱਛਾ, ਠੀਕ ਆ, ਠੀਕ, ਚਲੋ। ਦੇਖ ਲੈ ਬਾਈ ਅੰਮ੍ਰਿਤਸਰ ਤੋਂ ਆਇਆ ਵਾ ਇਹ, ਠੀਕ ਹੈ। ਇਹ ਰੋਜੀ ਰੋਟੀ ਦੀ ਖਾਤਰ ਦੇਖ ਲੈ ਕਿਤੇ ਦੀ ਕਿਤੇ ਬੰਦੇ ਨੂੰ ਆਉਣਾ ਪੈਂਦਾ। ਵਾਹਿਗੁਰੂ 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 ਵਾਹਿਗੁਰੂ। ਗੁਰੂ ਸਾਹਿਬ ਦੇ ਲੰਗਰਾਂ ਦੇ ਲਈ ਸੇਵਾ ਬੀਬੀਆਂ ਲੱਗੀਆਂ ਕਰਨ ਤੇ ਲੰਗਰ ਵੀ ਤੁਹਾਨੂੰ ਦਿਖਾਲਦੇ ਆ। ਤੇ ਜਿਹੜੀ ਜਗ੍ਹਾ ਲੰਗਰ ਆ, ਮੈਂ ਕਿਹਾ
ਹਾਂਜੀ ਬਾਬਾ ਜੀ, ਨਹੀਂ ਇੱਧਰ ਆ ਨਹੀਂ ਸਕਦੇ ਗੇ।
ਬੱਲੇ ਬੱਲੇ, ਵਾਹ ਵਾਹਿਗੁਰੂ। ਲਓ ਜੀ ਦੋਸਤੋ, ਤੇ ਹੋਲਾ ਮਹੱਲਾ ਤੇ ਸੰਗਤਾਂ ਦੇ ਲਈ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ। ਤੇ ਲੰਗਰ ਆਪਾਂ ਨੇ ਛਕਿਆ, ਚਾਹ ਤੇ ਲੱਡੂ ਬਾਬਿਆਂ ਦੇ ਬਹੁਤ ਸਵਾਦ ਸੀਗੇ। ਤੇ ਲੱਡੂ ਜਿਹਨੂੰ ਕਹਿ ਲਓ ਕਿ ਸਪੈਸ਼ਲੇ ਲੱਡੂ ਸੀਗੇ ਬਾਬਿਆਂ ਦੇ। ਤੇ ਲੰਗਰ ਜਿਹੜਾ ਕੀ ਆ ਨਾ ਪਿੰਡ ਆ, ਉਹ ਆਪਾਂ ਤੁਹਾਨੂੰ ਦਿਖਾਲਦੇ ਆ ਤੇ ਕਿਹੜਾ ਪਿੰਡ ਆ ਇਹ। ਤੇ ਦੋਸਤੋ ਆ ਜਾਓ, ਤੇ ਲੱਡੂ ਹੀ ਲੱਡੂ ਹੋਈ ਪਈ ਆ ਜੀ। ਤੇ ਇੱਧਰ ਦੇਖੋ, ਤੇ ਆਹ ਪਿੰਡ ਆ, ਤੇ ਇੱਥੇ ਤਖਤ ਸ੍ਰੀ ਕੇਸਗੜ੍ਹ ਹੋਲੇ ਮਹੱਲੇ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ, ਗੁਰੂ ਕਾ ਲੰਗਰ ਪਿੰਡ ਰੂਪਾ ਭਾਈ ਹੈ ਨਾ, ਭਾਈ ਰੂਪਾ ਹੈ ਨਾ, ਤੇ ਭਾਈ ਰੂਪਾ ਹੈ ਨਾ ਪਿੰਡ, ਠੀਕ ਆ। ਤੇ ਬਾਬਿਓ ਇਸ ਜਗ੍ਹਾ ਛਕਿਆ ਲੰਗਰ। ਤੇ ਹੁਣ ਅਸੀਂ ਜਿਹੜਾ ਕੀ ਆ ਤੁਹਾਨੂੰ ਬਾਹਰਲਾ ਚਲਾਓ ਆ ਜਿਹੜਾ ਜ਼ਰੂਰ ਦਿਖਾਲਾਂਗੇ, ਤੇ ਤਾਂ ਜੋ ਤੁਸੀਂ ਵੀ ਆਪਣੇ ਨਿਆਣਿਆਂ ਨੂੰ ਲੈ ਕੇ ਆਵੋ। ਸ੍ਰੀ ਅਕਾਲ।